ਮੁਕਤਸਰ ਸਾਹਿਬ ਦੇ ਮਲੋਟ ਨੇੜਲੇ ਪਿੰਡ ਬੁਰਜ ਸਿੱਧਵਾਂ ਵਿਖੇ ਪਿਛਲੇ ਦਿਨੀ ਹੋਈ ਇੱਕ ਨੌਜਵਾਨ ਦੀ ਮੌਤ ਦੇ ਮਾਮਲੇ ਨੂੰ ਸੁਲਝਾਉਂਦਿਆਂ ਪੁਲਿਸ ਨੇ ਇਸ ਨੂੰ ਕਤਲ ਕਰਾਰ ਦਿੱਤਾ ਹੈ। ਪੁਲਿਸ ਦੇ ਮੁਤਾਬਕ ਉਕਤ ਵਿਅਕਤੀ ਦੀ ਕੁਦਰਤੀ ਮੌਤ ਨਹੀਂ ਹੋਈ ਸੀ, ਉਸ ਦਾ ਕਤਲ ਉਸ ਦੀ ਹੀ ਆਪਣੀ ਪਤਨੀ ਵੱਲੋਂ ਕੀਤਾ ਗਿਆ ਸੀ ਅਤੇ ਕਤਲ ਦੇ ਇਸ ਮਾਮਲੇ ਨੂੰ ਅੰਜਾਮ ਦੇਣ ਵਿੱਚ ਮਹਿਲਾ ਦੇ ਇੱਕ ਪ੍ਰੇਮੀ ਅਤੇ ਉਸ ਦੇ ਚਾਚੇ ਦੇ ਲੜਕੇ ਨੇ ਸਾਥ ਦਿੱਤਾ ਸੀ। ਤਿੰਨਾਂ ਲੋਕਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਉੱਥੇ ਹੀ ਸਾਰੇ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਗਿਆ ਅਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਸਾਨੂੰ ਮਿਤੀ ਜਿਹੜੀ ਹੈਗੀ ਹੈ ਤਿੰਨ ਸਤੰਬਰ ਨੂੰ ਹਰਮਨਦੀਪ ਕੌਰ ਪਤਨੀ ਚਾਨਣ ਸਿੰਘ ਵਾਸੀ ਰਾਣੀਆਂ ਵਾਲਾ ਜ਼ਿਲ੍ਹਾ ਸਰਸਾ ਨੇ ਥਾਣੇ ਸਾਡੇ ਕਬਰ ਵਾਲੇ ਆ ਕੇ S H O sub inspector Deepika Rani ਨੂੰ ਆ ਕੇ ਇਤਲਾਹ ਦਿੱਤੀ ਸੀ ਕਿ ਉਹਦਾ ਲੜਕਾ ਸਿੰਦਰਪਾਲ ਸਿੰਘ, ਜਿਹਦੀ ਉਮਰ ਕਰੀਬ ਤੀਹ ਸਾਲ ਹੈ, ਜੋ ਕਿ ਮਮਤਾ ਰਾਣੀ ਦੇ ਨਾਲ ਸ਼ਾਦੀਸ਼ੁਦਾ ਸੀਗਾ, ਪੰਜ ਕੁ ਸਾਲ ਹੋਏ ਸੀ ਵਿਆਹ ਹੋਏ ਨੂੰ, ਔਰ ਉਹਦੇ ਇੱਕ ਬੱਚਾ ਵੀ ਹੈ ਚਾਰ ਕੁ ਸਾਲ ਦਾ, ਸਾਢੇ ਤਿੰਨ ਚਾਰ ਸਾਲ ਦਾ ਬੱਚਾ ਹੈ। ਔਰ ਮਮਤਾ ਰਾਣੀ ਨੇ ਜਿਹੜੇ ਪ੍ਰੇਮ ਸੰਬੰਧਾਂ 'ਤੇ ਚੱਲਦੇ ਆ, ਜਿਹੜੀ ਇਕੱਤੀ ਅੱਠ ਦੀ ਤਰੀਕ ਨੂੰ, ਇਕੱਤੀ ਅਗਸਤ ਨੂੰ ਰਾਤ ਨੂੰ ਜਿਹੜਾ ਸਮੇਂ ਆਪਣੇ ਪ੍ਰੇਮੀ ਨੂੰ ਬੁਲਾ ਕੇ ਜਿਹੜਾ ਉਹਨੂੰ ਕੁੱਟਮਾਰ ਕਰਕੇ ਅਤੇ ਚੁੰਨੀ ਦੇ ਨਾਲ ਗਲ ਘੁੱਟ ਕੇ ਉਹਦਾ ਕਤਲ ਕਰ ਦਿੱਤਾ ਸੀ ਔਰ ਕਤਲ ਕਰਕੇ ਉਹਦਾ ਸੰਸਕਾਰ ਵੀ ਕਰਤਾ ਸੀ ਔਰ ਤਿੰਨ ਤਰੀਕ ਨੂੰ ਉਹਦੇ ਫੁੱਲ ਚੁਗਣ ਲੱਗੇ ਸੀ। ਫੁੱਲ ਚੁਗਣ 'ਤੇ ਜਦੋਂ ਸਿੰਦਰਪਾਲ ਕੌਰ ਨੂੰ ਇਹਦੇ ਮਰਡਰ ਬਾਰੇ ਪਤਾ ਲੱਗਿਆ ਤਾਂ ਉਹਨੇ ਸਾਡੇ ਥਾਣੇ ਕਬਰ ਵਾਲਾ ਇਤਲਾਹ ਦਿੱਤੀ। ਇਤਲਾਹ ਦੇਣ 'ਤੇ ਅਸੀਂ ਜਿਹੜਾ ਮੁਕੱਦਮਾ ਨੰਬਰ ਉਣਾਨਵੇਂ ਮਿਤੀ ਤਿੰਨ ਨੌ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ, ਦੋ ਸੌ ਅਠੱਤੀ ਤਿੰਨ ਪੰਜ ਬੀ ਐਨ ਐਸ ਐਕਟ ਥਾਣਾ ਕਬਰਵਾਲਾ ਦਰਜ ਰਜਿਸਟਰ ਕਰਕੇ ਅਤੇ ਅਸੀਂ ਜਿਹੜੀ ਹੈਗੀ ਹੈ ਉਹਦੀ ਮਰਨ ਵਾਲੀ ਸਿੰਦਰਪਾਲ ਦੀ ਘਰ ਵਾਲੀ ਹੈ ਮਮਤਾ ਰਾਣੀ ਅਤੇ ਉਹਦਾ ਪ੍ਰੇਮੀ ਹੈ ਧਰਮਿੰਦਰ ਸਿੰਘ ਪੁੱਤਰ ਰਾਜਾ ਸਿੰਘ ਔਰ ਇੱਕ ਉਹਦਾ ਚਾਚੇ ਦਾ ਮੁੰਡਾ ਹੈਗਾ ਵਰਿੰਦਰ ਸਿੰਘ ਪੁੱਤਰ ਵਜੀਰ ਸਿੰਘ, ਇਹ ਦੋਨੋਂ ਜਾਣੇ ਢਾਬਾ ਕੋਕਰੀਆਂ ਥਾਣਾ ਸਦਰ ਅਬੋਹਰ ਦੇ ਰਹਿਣ ਵਾਲੇ ਆ। ਅਤੇ ਕਰੀਬ ਸਾਲ ਡੇਢ ਸਾਲ ਤੋਂ ਜਿਹੜੀ ਮਮਤਾ ਰਾਣੀ ਹੈ ਇਹ ਇਹਦੇ ਧਰਮਿੰਦਰ ਦੇ ਰਿਲੇਸ਼ਨ ਦੇ ਵਿੱਚ ਸੀ ਅਤੇ ਉਹਨੇ ਇਹਦੀ ਕਿਤੇ ਹਫ਼ਤਾ ਪਹਿਲਾਂ ਕੁੱਟਮਾਰ ਕੀਤੀ ਸੀ। ਉਹਨੇ ਆਪਣੇ ਪ੍ਰੇਮੀ ਧਰਮਿੰਦਰ ਨੂੰ ਦੱਸਿਆ ਅਤੇ ਉਸਨੇ ਆਪਣੇ ਚਾਚੇ ਦੇ ਮੁੰਡੇ ਨਾਲ ਆ ਕੇ ਇਕੱਤੀ ਅੱਠ ਇਕੱਤੀ ਅਗਸਤ ਦੀ ਰਾਤ ਪਹਿਲਾਂ ਉਹਦੀ ਘਰੇ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਜਿਹੜਾ ਉਹਦਾ ਚੁੰਨੀ ਦੇ ਨਾਲ ਗਲ ਘੁੱਟ ਕੇ ਉਹਦੀ ਜਿਹੜੀ ਹੈਗੀ ਆ ਮੌਤ ਕਰ ਦਿੱਤੀ ਸੀ, ਉਹਨੂੰ ਮਾਰ ਦਿੱਤਾ ਸੀਗਾ। ਉਸ 'ਤੇ ਜਿਹੜਾ ਹੈਗਾ ਅਸੀਂ ਪਰਚਾ ਦਰਜ ਰਜਿਸਟਰ ਕਰਕੇ ਤਿੰਨਾਂ ਨੂੰ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਔਰ ਇਹਨਾਂ ਕੋਲੋਂ ਮੋਟਰਸਾਈਕਲ ਔਰ ਜਿਸ ਚੁੰਨੀ ਨਾਲ ਉਹਦਾ ਗਲ ਘੁੱਟ ਕੇ ਕਤਲ ਕੀਤਾ ਸੀ, ਉਹ ਚੁੰਨੀ ਬਰਾਮਦ ਕਰ ਲਈ ਹੈ ਅਤੇ ਅੱਜ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਇਹਨਾਂ ਦਾ ਪੁਲਿਸ ਰਿਮਾਂਡ। ਬੱਚੇ ਹੈ, ਜਿਹੜਾ ਦੋਸ਼ੀ ਧਰਮਿੰਦਰ ਹੈ ਉਹ ਵੀ ਸ਼ਾਦੀਸ਼ੁਦਾ ਹੈ, ਉਹਦੇ ਵੀ ਇੱਕ ਦੋ ਢਾਈ ਸਾਲ ਦਾ ਬੱਚਾ ਹੈ ਔਰ ਜਿਹੜਾ ਬੰਦਾ ਮ੍ਰਿਤਕ ਹੈ ਸਿੰਦਰਪਾਲ ਸਿੰਘ, ਉਹਦੇ ਵੀ ਇੱਕ ਸਾਢੇ ਤਿੰਨ ਚਾਰ ਸਾਲ ਦਾ ਇੱਕ ਬੱਚਾ ਹੈਗਾ।
ਕੀ ਮਤਲਬ ਕੋਈ
ਧਾਰਾ ਅਸੀਂ ਇਹਦੇ ਵਿੱਚ ਇੱਕ ਸੌ ਤਿੰਨ ਇੱਕ ਦੋ ਸੌ ਅਠੱਤੀ ਤਿੰਨ ਪੰਜ ਬੀ ਐਨ ਐਸ ਐਕਟ ਦੇ ਤਹਿਤ ਥਾਣਾ ਕਬਰਵਾਲਾ ਪਰਚਾ ਦਰਜ ਰਜਿਸਟਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਜਾਣਕਾਰੀ ਦਿੰਦਿਆਂ ਡੀਐਸਪੀ ਜਸਪਾਲ ਸਿੰਘ ਨੇ ਦੱਸਿਆ ਕਿ ਪਿੰਡ ਬੁਰਜ ਸਿੱਧਵਾਂ ਨਿਵਾਸੀ ਸ਼ਿੰਦਰਪਾਲ ਨੂੰ ਉਸ ਦੀ ਪਤਨੀ ਅਤੇ ਪਤਨੀ ਦੇ ਪ੍ਰੇਮੀ ਵੱਲੋਂ ਗਲਾ ਘੁੱਟ ਕੇ ਮਾਰਿਆ ਗਿਆ ਸੀ। ਉਹਨਾਂ ਦੱਸਿਆ ਕਿ ਥਾਣਾ ਕਬਰਵਾਲਾ ਪੁਲਿਸ ਕੋਲ ਮ੍ਰਿਤਕ ਦੀ ਮਾਤਾ ਹਰਮਨਦੀਪ ਕੌਰ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਦੇ ਬੇਟੇ ਦਾ ਕਤਲ ਹੋਇਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਤਾਂ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆ ਗਈ। ਉਹਨਾਂ ਦੱਸਿਆ ਕਿ ਮ੍ਰਿਤਕ ਦੀ ਪਤਨੀ ਮਮਤਾ ਦੇ ਧਰਮਿੰਦਰ ਸਿੰਘ ਨਾਮਕ ਵਿਅਕਤੀ ਦੇ ਨਾਲ ਨਜਾਇਜ਼ ਸੰਬੰਧ ਸਨ, ਜਿਸ ਨੂੰ ਲੈ ਕੇ ਸ਼ਿੰਦਰਪਾਲ ਦੇ ਵੱਲੋਂ ਕਈ ਵਾਰ ਆਪਣੀ ਪਤਨੀ ਨੂੰ ਸਮਝਾਇਆ ਵੀ ਗਿਆ, ਲੇਕਿਨ ਉਸਨੇ ਉਸ ਦੀ ਗੱਲ ਨੂੰ ਨਾ ਮੰਨਿਆ ਅਤੇ ਇਸੇ ਰੰਜਿਸ਼ ਦੇ ਚੱਲਦੇ ਮਮਤਾ ਵੱਲੋਂ ਆਪਣੇ ਪ੍ਰੇਮੀ ਅਤੇ ਉਸ ਦੇ ਚਾਚੇ ਦੇ ਲੜਕੇ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਚੁੰਨੀ ਨਾਲ ਗਲਾ ਘੋਟ ਕੇ ਕਤਲ ਕਰ ਦਿੱਤਾ। ਹੁਣ ਪੁਲਿਸ ਦੇ ਵੱਲੋਂ ਆਰੋਪੀਆਂ ਕੋਲੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਡੀਐਸਪੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਅਜੇ ਵੀ ਜਾਰੀ ਹੈ। ਜਾਂਚ ਮੁਕੰਮਲ ਹੋਣ ਤੋਂ ਬਾਅਦ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Jagbani ਟੀਵੀ ਲਈ ਐਚਐਸ ਟੁੱਡੀ ਦੀ ਰਿਪੋਰਟ।